ਤਾਨੀ ਤਾਊ।
ਹਾਂਜੀ ਬੇਟਾ।
ਮੈਨੂੰ ਹਮੇਸ਼ਾ ਦਾਦਾ ਜੀ ਇੱਕ ਚੀਜ਼, ਇੱਕ ਗੱਲ ਕਹਿੰਦੇ ਸਨ।
ਕੀ?
ਕੁਛ ਵੀ ਮਾੜਾ ਨਹੀਂ ਹੁੰਦਾ, ਜੋ ਹੁੰਦਾ ਚੰਗਾ ਹੁੰਦਾ।
ਹਾਂ ਬੇਟਾ, ਇਹ ਬਿਲਕੁਲ ਸਹੀ ਹੈ। ਤੂੰ ਇਹਦੇ ਬਾਰੇ ਕੀ ਜਾਣਨਾ ਚਾਹੁੰਦਾ?
ਇਹ ਮੈਨੂੰ ਸਮਝਾਓ, ਇਸ ਚੀਜ਼ ਦਾ ਅਰਥ ਦੱਸੋ ਮੈਨੂੰ।
ਅਰਥ ਤੋਂ ਭਾਵ ਇਹ ਹੈ ਬੇਟਾ ਕਿ ਜਦੋਂ ਸਾਨੂੰ ਪਰਮਾਤਮਾ ਨਾਲ ਲਗਨ ਲੱਗ ਜਾਂਦੀ ਹੈ ਨਾ,
ਹਾਂਜੀ।
ਜਦੋਂ ਅਸੀਂ ਅਕਸਰ ਸਿਆਣੇ ਉਦੋਂ ਹੀ ਕਹਿਲਾਉਂਦੇ ਹਾਂ ਬੇਟਾ, ਜਦੋਂ ਸਾਨੂੰ ਸਮਝ ਆਉਣ ਲੱਗ ਪੈਂਦੀ ਹੈ ਪਰਮਾਤਮਾ ਨੂੰ, ਜਦੋਂ ਅਸੀਂ ਮੰਨਦੇ ਹਾਂ।
ਹਾਂਜੀ।
ਕੋਈ ਵੀ ਧਰਮ ਲੈ ਲਓ, ਅਸੀਂ ਜਿਨ੍ਹਾਂ ਦੀ ਵੀ ਉਂਗਲ ਫੜੀ ਹੈ ਨਾ, ਜੇ ਉਹਨਾਂ ਦੇ ਪਿੱਛੇ ਪਿੱਛੇ ਉਹਨਾਂ ਦੇ ਦੱਸੇ ਰਾਹਾਂ ਤੇ ਅਸੀਂ ਜੇ ਚੱਲਦੇ ਰਵਾਂਗੇ ਨਾ,
ਹਾਂਜੀ।
ਤੇ ਅਸੀਂ ਵੀ ਇੱਕ ਦਿਨ ਉੱਥੇ ਪਹੁੰਚ ਜਾਂਦੇ ਹਾਂ ਜਿੱਥੇ ਸਾਨੂੰ ਲੈ ਕੇ ਜਾਣਾ ਚਾਹੁੰਦੇ ਨੇ। ਹੁਣ ਇਹ ਥੋੜ੍ਹੀ ਜਿਹੀ ਗੱਲ ਤੇਰੀ ਸਮਝ 'ਚ ਨਹੀਂ ਆਉਣੀ, ਮੈਂ ਇਹਨੂੰ ਸਮਝਾਉਣਾ ਤੈਨੂੰ, ਇੱਕ ਕਹਾਣੀ ਦੇ ਰੂਪ 'ਚ ਸਮਝਾਉਣਾ ਕਿ ਜੋ ਹੁੰਦਾ ਹੈ ਉਹ ਅਕਸਰ ਸਿਆਣੇ ਬੰਦੇ ਇਹੋ ਕਹਿੰਦੇ ਆ ਕਿ ਚੰਗਾ ਹੀ ਹੁੰਦਾ ਹੈ। ਇੱਕ ਦਿਨ ਨਾ ਇੱਕ ਰਾਜਾ ਦੀ ਚੀਚੀ ਉਂਗਲ ਵੱਢੀ ਗਈ ਸੀ। ਉਹ ਆਪਣੇ ਤਲਵਾਰ ਦੀ ਸਫਾਈ ਕਰਦਾ ਪਿਆ ਸੀ ਤੇ ਉਹਨੂੰ ਮਿਆਨ 'ਚ ਵਾਪਸ ਪਾਉਣ ਵੇਲੇ ਉਹਦੀ ਚੀਚੀ ਉਂਗਲ ਵੱਢੀ ਗਈ, ਤੇ ਉਹਦਾ ਵਜ਼ੀਰ ਉਹਦੇ ਲਾਗੇ ਹੀ ਖੜਾ ਸੀ।
ਹਾਂਜੀ।
ਉਹਨੇ ਉਹਨੂੰ ਰਾਜਾ ਨੂੰ ਕਿਹਾ ਕਿ ਰਾਜਾ ਜੀ, ਘਬਰਾਓ ਨਾ, ਜੋ ਹੁੰਦਾ ਚੰਗਾ ਚੰਗੇ ਵਾਸਤੇ ਹੀ ਹੁੰਦਾ ਹੈ।
ਹਾਂਜੀ। ਹਾਂਜੀ।
ਰਾਜਾ ਗੁੱਸੇ 'ਚ ਆ ਗਿਆ ਕਿ ਯਾਰ, ਮੇਰੀ ਚੀਚੀ ਉਂਗਲ ਵੱਢੀ ਗਈ ਔਰ ਤੂੰ ਕਹਿੰਦਾ ਕਿ ਜੋ ਹੁੰਦਾ ਚੰਗੇ ਵਾਸਤੇ ਹੀ ਹੁੰਦਾ ਹੈ।
ਹਾਂਜੀ।
ਉਹ ਕਹਿੰਦਾ ਵੀ ਜੋ ਹੁੰਦਾ ਹੈ ਚੰਗੇ ਵਾਸਤੇ ਹੀ ਹੁੰਦਾ ਹੈ, ਇਹਦੇ ਪਿੱਛੇ ਵੀ ਕੋਈ ਕਾਰਨ ਹੁੰਦਾ ਹੈ, ਇਸ ਲਈ ਜੋ ਵੀ ਹੁੰਦਾ ਹੈ ਉਹ ਚੰਗੇ ਵਾਸਤੇ ਹੀ ਹੁੰਦਾ ਹੈ। ਰਾਜਾ ਨੂੰ ਬਹੁਤ ਜ਼ਿਆਦਾ ਗੁੱਸਾ ਆ ਗਿਆ। ਰਾਜਾ ਨੇ ਉਹਨੂੰ ਆਪਣੀ ਜੇਲ੍ਹ 'ਚ ਬੰਦ ਕਰ ਦਿੱਤਾ, ਆਪਣੇ ਹੀ ਵਜ਼ੀਰ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ। ਕੋ ਪੰਜ ਸੱਤ ਦਿਨ ਪਾ ਕੇ ਰਾਜਾ ਨੇ ਆਪਣਾ ਮੂਡ ਬਦਲਣ ਵਾਸਤੇ, ਮਨ ਚੇਂਜ ਕਰਨ ਵਾਸਤੇ ਸ਼ਿਕਾਰ ਖੇਡਣ ਦੀ ਸੋਚੀ ਤੇ ਉਹ ਚੱਲ ਗਏ ਸ਼ਿਕਾਰ ਖੇਡਣ ਆਪਣੇ ਬੰਦਿਆਂ ਦੇ ਨਾਲ। ਤੇ ਉੱਥੇ ਜਾ ਕੇ ਉਹ ਆਪਣੀ ਟੋਲੀ ਦੇ ਨਾਲੋਂ ਵਿਛੜ ਜਾਂਦੇ ਨੇ, ਆਪਣੀ ਟੀਮ ਦੇ ਨਾਲੋਂ, ਜਿਹੜੇ ਸਾਰੇ ਇਕੱਠੇ ਗਏ ਸ਼ਿਕਾਰ ਖੇਡਣ, ਉਹਨਾਂ ਨਾਲ ਵਿਛੜ ਜਾਂਦੇ ਆ।
ਵਿਛੜ ਜਾਂਦੇ। ਵਿਛੜ ਜਾਂਦੇ।
ਉਹ ਇਕੱਲੇ ਹੀ ਕਿਸੇ ਦੂਸਰੇ ਰਾਹ ਪੈ ਜਾਂਦੇ ਨੇ ਤੇ ਉਹ ਅੱਗੇ ਜੰਗਲ 'ਚ ਆਦੀਵਾਸੀ ਰਹਿੰਦੇ ਸੀ। ਉਹ ਆਦੀਵਾਸੀ ਉਹਨਾਂ ਰਾਜਾ ਜੀ ਨੂੰ ਫੜ ਲੈਂਦੇ ਆ।
ਕਹਿ
ਫੜਦੇ ਕਿਉਂ ਨੇ? ਉਹ ਕਹਿੰਦੇ ਆ ਕਿ ਹਾਂ, ਇਹ ਬੰਦੇ ਦੀ ਬਲੀ ਦੇਣੀ ਹੈ ਤੇ ਅਸੀਂ ਹੁਣ ਰਾਜਾ ਨੂੰ ਫੜ ਲਿਆ ਹੈ, ਰਾਜਾ ਦੀ ਬਲੀ ਦੇ ਦਿੰਦੇ ਹਾਂ। ਰਾਜਾ ਨੂੰ ਬੰਨ੍ਹ ਦਿੱਤਾ ਜਾਂਦਾ ਹੈ।
ਹਾਂਜੀ।
ਜਦੋਂ ਆਤਿਸ਼ਬਾਦੀਆਂ ਦਾ ਪੁਜਾਰੀ ਰਾਜਾ ਨੂੰ ਵੇਖਣ ਲਈ ਆਂਦਾ ਹੈ ਕਿ ਜਿਸ ਬੰਦੇ ਦੀ ਅਸੀਂ ਬਲੀ ਲੈਣੀ ਹੈ ਉਹ ਬੰਦਾ ਕਿੱਦਾਂ ਦਾ ਹੈ, ਉਹਨੂੰ ਜਦੋਂ ਪੂਰਾ ਚੈੱਕ ਕੀਤਾ ਜਾਂਦਾ ਹੈ, ਉਹਦੀ ਉਂਗਲ ਦੇਖੀ ਜਾਂਦੀ ਹੈ ਤੇ ਉਂਗਲ ਵੱਢੀ ਹੁੰਦੀ ਹੈ, ਉਂਗਲ ਹੁੰਦੀ ਨਹੀਂ। ਤੇ ਉਹ ਪੰਡਤ, ਆਦੀਵਾਸੀਆਂ ਦਾ ਪੰਡਤ ਕਹਿੰਦਾ ਹੈ ਕਿ ਇਸ ਬੰਦੇ ਦੀ ਬਲੀ ਨਹੀਂ ਦਿੱਤੀ ਜਾ ਸਕਦੀ, ਨਹੀਂ ਦਿੱਤੀ ਜਾ ਸਕਦੀ।
ਨਹੀਂ ਦਿੱਤੀ ਜਾ।
ਰਾਜਾ ਨੂੰ ਛੱਡ ਦਿੱਤਾ ਜਾਂਦਾ ਹੈ। ਰਾਜਾ ਸਭ ਤੋਂ ਪਹਿਲੇ ਪਰਮਾਤਮਾ ਦਾ ਸ਼ੁਕਰ ਕਰਦਾ ਹੈ ਕਿ ਰੱਬਾ, ਚੰਗਾ ਹੋਇਆ ਤੂੰ ਮੇਰੀ ਉਸ ਸਮੇਂ ਉਂਗਲ ਵੱਢ ਦਿੱਤੀ ਸੀ, ਨਹੀਂ ਤੇ ਅੱਜ ਨੂੰ ਮੈਂ ਮਾਰਿਆ ਜਾਣਾ ਸੀ। ਔਰ ਉਹ ਸਭ ਤੋਂ ਪਹਿਲੇ ਆਪਣੇ ਦਰਬਾਰ 'ਚ ਜਾ ਕੇ ਆਪਣੇ ਵਜ਼ੀਰ ਕੋਲ ਜਾਂਦਾ ਹੈ, ਜਿਹਨੂੰ ਜੇਲ੍ਹ 'ਚ ਵਾਪਸ ਬੰਦ ਕੀਤਾ ਹੁੰਦਾ ਹੈ।
ਉਹਨੂੰ ਜਾ ਕੇ ਉਹਦੇ ਕੋਲੋਂ ਪਹਿਲਾਂ ਤਾਂ ਮਾਫੀ ਮੰਗਦਾ ਹੈ। ਫਿਰ ਉਹਨੂੰ ਸਾਰੀ ਗੱਲ ਦੱਸਣ ਤੋਂ ਬਾਅਦ 'ਚ ਇਹ ਕਹਿੰਦਾ ਹੈ ਕਿ ਤੂੰ ਮੈਨੂੰ ਇਹ ਦੱਸ ਕਿ ਰੱਬ ਨੇ ਚਲੋ ਮੇਰੀ ਉਂਗਲ ਤੇ ਵੱਢੀ, ਮੇਰੇ ਲਈ ਚੰਗਾ ਕੀਤਾ, ਪਰ ਮੇਰੇ ਹੱਥੋਂ ਤੈਨੂੰ ਜੇਲ੍ਹ 'ਚ ਬੰਦ ਕਿਉਂ ਕਰਵਾ ਦਿੱਤਾ? ਰਾਜਾ ਉਹਨੂੰ ਜੇਲ੍ਹ 'ਚ ਬੰਦ ਕਰਕੇ ਗਿਆ ਸੀ ਨਾ ਗੁੱਸੇ 'ਚ ਆ ਕੇ। ਫਿਰ ਉਹ ਅੱਗੇ ਵਜ਼ੀਰ ਕਹਿੰਦਾ ਕਿ ਦੇਖੋ ਮਹਾਰਾਜ, ਜੇ ਤੁਸੀਂ ਮੈਨੂੰ ਜੇਲ੍ਹ 'ਚ ਨਾ ਬੰਦ ਕਰਦੇ ਤੇ ਮੈਂ ਤੁਹਾਡੇ ਨਾਲ ਜਾਣਾ ਸੀ।
ਹਾਂਜੀ।
ਮੈਂ ਤੁਹਾਡਾ ਵਜ਼ੀਰ ਸੀ, ਮੈਂ ਤਾਂ ਤੁਹਾਨੂੰ ਛੱਡ ਹੀ ਨਹੀਂ ਸਕਦਾ ਸੀ। ਤੇ ਜਦੋਂ ਅਸੀਂ ਆਦੀਵਾਸੀਆਂ ਕੋਲੋਂ ਦੋਨਾਂ ਨੇ ਫੜੇ ਜਾਣਾ ਸੀ, ਫਿਰ ਉਹਨਾਂ ਨੇ ਤੁਹਾਨੂੰ ਦੇਖਣਾ ਸੀ, ਤੁਹਾਡੀ ਉਂਗਲ ਵੱਢੀ ਹੋਈ ਹੈ, ਤੁਹਾਨੂੰ ਛੱਡ ਦੇਣਾ ਸੀ, ਮੇਰੀ ਬਲੀ ਦਿੱਤੀ ਜਾਣੀ ਸੀ।
ਮੇਰੀ ਬਲੀ ਤੇ। ਹਾਂਜੀ।
ਹੁਣ ਇਹ ਤੋਂ ਇਹ ਸਾਨੂੰ ਸਾਫ਼ ਜ਼ਾਹਿਰ ਹੋ ਜਾਂਦਾ ਹੈ ਕਿ ਜੋ ਹੁੰਦਾ ਹੈ ਚੰਗੇ ਵਾਸਤੇ ਹੀ ਹੁੰਦਾ ਹੈ।
ਉਹ
ਹੁਣ ਤੂੰ ਮੈਨੂੰ ਇੰਨਾ ਦੱਸ ਕਿ ਤੈਨੂੰ ਕੀ ਸਮਝ ਆਈ ਇਸ ਗੱਲ ਤੋਂ?
ਮੈਨੂੰ ਸਮਝ ਆਇਆ ਹੈ ਕਿ ਬੁਰੇ ਪਰਿਣਾਮਾਂ ਦੀਆਂ ਚੰਗੀਆਂ ਗੱਲਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ।
ਬਿਲਕੁਲ ਰਾਈਟ। ਸਾਨੂੰ ਲੱਗਦਾ ਹੈ ਕਿ ਸਾਡੇ ਨਾਲ ਬੁਰਾ ਹੋ ਰਿਹਾ ਹੈ, ਤੇ ਜੇ ਅਸੀਂ ਉਸ ਬੁਰੇ ਕੰਮ ਨੂੰ ਠੰਡੇ ਦਿਮਾਗ ਦੇ ਨਾਲ ਬੈਠ ਕੇ ਸੋਚੀਏ ਨਾ, ਤਾਂ ਉਹਦੇ ਪਿੱਛੇ ਵੀ ਕੁਛ ਨਾ ਕੁਛ ਕਾਰਨ ਹੁੰਦਾ ਹੈ ਜੋ ਸਾਡੇ ਚੰਗੇ ਲਈ ਹੁੰਦਾ ਹੈ। ਅੱਗੇ।
ਕਿ ਇਸ ਨਾਲ ਨੈਤਿਕ ਬਲ ਮਿਲਦਾ ਹੈ।
ਹੁਣ ਨੈਤਿਕ ਬਲ ਕੀ ਹੈ? ਨੈਤਿਕ ਬਲ ਹੈ ਅੰਦਰੂਨੀ ਤਾਕਤ।
ਅੰਦਰੂਨੀ ਤਾਕਤ।
ਇਹਦੀ ਇੱਕ ਮੈਂ ਜੇ ਤੈਨੂੰ ਉਦਾਹਰਣ ਦਵਾਂ ਤੇ ਜੇ ਸੱਚ ਬੋਲਣ ਝੂਠ ਬੋਲਣ ਦੇ ਨਾਲ ਮੇਰਾ ਕੋਈ ਕੰਮ ਹੱਲ ਹੁੰਦਾ ਹੋਵੇ ਔਰ ਮੈਂ ਤਾਂ ਵੀ ਸੱਚ ਹੀ ਬੋਲਾਂ ਔਰ ਮੇਰਾ ਨੁਕਸਾਨ ਹੋ ਰਿਹਾ ਹੋਵੇ, ਇਹ ਨੈਤਿਕ ਬਲ ਹੁੰਦਾ ਹੈ ਕਿ ਹਮੇਸ਼ਾ ਸੱਚਾਈ ਦਾ ਸਾਥ ਦੇਣਾ।
ਮਿਲਦਾ ਹੈ ਅਤੇ ਚੰਗੀ ਅਤੇ ਨਵੀਂ ਗਤੀ ਨਾਲ ਕੰਮ ਕਰਨ ਦੀ ਊਰਜਾ ਮਿਲਦੀ ਹੈ।
Very good. ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ, ਠੀਕ ਹੈ? ਕੋਈ ਛੋਟਾ ਮੋਟਾ ਨੁਕਸਾਨ ਹੋ ਜਾਏ ਨਾ ਤੇ ਕਦੇ ਇਹ ਨਹੀਂ ਸੋਚਣਾ ਕਿ ਮੇਰੇ ਨਾਲ ਉਹਨੇ ਇਹ ਕਿਉਂ ਕੀਤਾ। ਜੋ ਹੁੰਦਾ ਹੈ
ਚੰਗੇ ਲਈ ਹੁੰਦਾ ਹੈ।